Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਲੈ ਭਾਈ, ਕਹਿੰਦੇ ਵੀ ਗੋਫਤੇ ਬਣਾਏ ਜਾ ਰਹੇ ਆ ਘੀਆ ਦੇ। ਪਹਿਲਾਂ ਘੀਆ ਕੱਦੂਕਸ਼ ਕਰਕੇ ਗੋਫਤੇ 'ਚ ਪਾ ਕੇ ਲਿਓ ਜੀ ਇਹਨੂੰ। ਇੱਧਰ ਕੱਦੂਕਸ਼ ਹੋ ਗਏ ਘੀਆ ਤੇ ਹੁਣ ਬਸ ਕਹਿੰਦੇ ਵੀ ਇਹਦੇ ਅੰਦਰ ਪਕੌੜੇ ਪੱਕ ਜਾਣੇ ਆ, ਘੀਆ ਵਾਲੇ ਪਕੌੜੇ ਕੱਦੂਕਸ਼। ਲੈ ਵੀ ਹੁਣ ਕਹਿੰਦੇ ਵੀ ਇਹਦੇ ਪਕੌੜੇ ਪੱਕਣੇ ਆ। ਇਹ ਪਤੌੜ ਇਹਨੂੰ ਚਾਹੇ ਸੌਸ ਨਾਲ ਖਾ ਲਓ, ਚਾਹੇ ਸਬਜ਼ੀ ਪਾ ਕੇ ਖਾ ਲਓ। ਠੀਕ ਹੈ, ਬੇਸਣ ਵਿੱਚ ਪਾ ਕੇ ਥੋੜਾ ਮੋਟਾ ਓਕੇ ਰਿਪੋਰਟ ਹੋ ਜਾਂਦਾ ਕੰਮ। ਉਧਰ ਸਬਜ਼ੀ ਧਰ ਰੱਖੀ ਆ, ਮਸਾਲਾ। ਓਹੋ, ਦੇਖੀ
ਗਿੱਲੀ ਨਹੀਂ, ਧਿਆਨ ਨਾਲ ਗਿੱਲੀ।
ਹਜੇ ਵੀ ਗਿੱਲੀ ਆ, ਹੱਥ ਨਾ ਪਾਈ ਨੂੰ।
ਨਾ ਬਸ।
ਲੈ ਭਾਈ, ਹੋ ਗਏ ਸਟਾਰਟ ਪੱਕਣੇ। ਆਪਣਾ ਚੱਕ ਚੱਕ ਕੇ ਕੋਲੀਆਂ 'ਚ ਸੌਸ ਨਾਲ ਖਾ ਲਓ ਕਹਿੰਦੇ।
ਲੂਣ ਮਿਰਚ ਦੇਖ ਇਸਨੂੰ।
ਗਰਮ ਗਰਮ ਹੀ ਪਾ ਲਈ ਮੂੰਹ 'ਚ।
ਗਰਮ ਗਿਆ ਠੰਡੇ ਕਰਕੇ ਪਾਣਾ।
ਉਹ ਤਾਂ ਕਹਿ ਦਿੱਤੇ ਰਹੀ ਵੀ ਆਲੂ ਵਿੱਚ ਚੈੱਕ ਕਰ।
ਖਾਣੇ ਵਾਲੇ ਮਾ ਚੱਲ ਮੈਂ ਦੇਖਾਂ ਭਾਜੀ ਮੈਂ ਕੱਢ ਦਿਆਂਗੇ ਜੇ ਘੱਟ ਹੋਇਆ।
ਚਲੋ ਐਂ ਕਰਕੇ ਐਂ ਬਣਾਈ ਜਾਣੇ ਆ ਬਾਈ, ਠੀਕ ਹੈ। ਗੈਸ ਘੱਟ ਕਰ ਲੈ, ਜ਼ਿਆਦਾ ਕੱਢ ਕੇ ਦੇਣਾ।
ਨਾ ਨਾ, ਤੇਲ ਤਾਂ ਕੋਈ ਨਹੀਂ ਖੜੇ, ਘੱਟ ਕਰ ਦੇ ਕਰੀ।
ਮੈਂ ਕਾਲਾ ਹੀ ਹੋ ਜਾਣਾ ਫਿਰ।
ਮੈਂ ਫਿਰ ਜਿੱਦਾਂ ਹੁਣ ਕੱਚੇ ਜਿਹੇ ਵੀ ਨਹੀਂ ਪੁੱਤ ਖਾਈ ਜਾਂਦੇ ਪਕੌੜੇ, ਬੇਸਣ ਆਈ ਆ।
ਉਹ ਭਾਈ ਇੱਧਰ ਕਹਿੰਦੇ ਮਸਾਲਾ ਭੁੰਨ ਰਿਹਾ।
ਇਹ ਦੇਖ ਵੀ ਪਰ ਨਾ ਨੂਣ ਮਿਰਚ ਦੇਖ, ਠੰਡਾ ਕਰਕੇ ਦੇਖ ਲਈ। ਉਹ ਕੀ ਫਾਇਦਾ ਪਕਾਈ ਜਾਏ ਆਪਾਂ ਨੂੰ ਖਾਣੇ ਨੂੰ, ਫਿਰ ਉਹਨੂੰ ਪਾ ਕੇ ਦੇਣਾ। ਇਹ ਚੱਲ ਭਾਜੀ ਮੈਂ ਪਾ ਦੇਣੀ, ਭਾਜੀ ਮੈਨੂੰ ਹੋਰ ਪਾ ਦੇ, ਦੇਖ ਖਾ ਕੇ।
ਨਾ ਖੁੱਲਾ ਪਾਣੀ ਪਾਣਾ ਹੈ।
ਕੋਈ ਨਾ, ਖੁੱਲਾ ਪਾ ਦੇਣੀ। ਆ ਪਈਆਂ ਦੋ, ਦੇਖ ਖਾ ਕੇ।
ਕਿੱਥੇ ਨੇ?
ਹਾਂ। ਹੂੰ ਲੈ ਕੇ ਪਿੰਦਰ ਨੂੰ ਦੇ ਦੇ।
ਇਹ ਰਹਿਣ ਦੇ, ਇਹ ਨਹੀਂ ਖਾਂਦੇ।
ਖਾਏਗਾ, ਆ ਦੇ ਦੇ। ਤਾਂ ਹੀ ਨੂਣ ਮਿਰਚ ਦਾ ਪਤਾ ਲੱਗਿਆ, ਪਤਾ ਮੈਂ ਖਾਣ ਲੱਗ ਜਾ ਫਿਰ ਕਹਿਣਗੇ ਨੂਣ ਹੈ ਨਹੀਂ।
ਖਾ ਖਾ।
ਜੇ ਜ਼ਿਆਦਾ ਹੋਇਆ ਇਹਨੂੰ ਠੰਡਾ ਕਰਕੇ ਦਿੰਦੇ।
ਦੇਖਿਓ।
ਥਾਪਾ ਨਹੀਂ ਹੋਇਆ ਵੀ ਪਾਸ ਪਿੰਦਰ ਨੂੰ ਦੇ। ਬਸ ਖਾ ਲਿਓ, ਖਚਾਈ ਗੱਲ ਕਰਨ ਦਾ ਹੁਣ ਭਾਜੀ ਜੋ ਕਹਿੰਦੇ ਬਚਿਆ ਜਾਂ ਨਾ ਬਚਿਆ ਕਹਿੰਦੇ ਆ। ਤੈਨੂੰ ਕਿਸ ਤਰ੍ਹਾਂ ਲੱਗ ਰਿਹਾ? ਕਿਤੇ ਨਹੀਂ ਦੇਖੇ ਖਾ ਕੇ।
ਮੈਂ ਖਾਣਾ ਹੈ।
ਠੀਕ ਹੈ।
ਲੈ ਭਾਈ, ਇਹਦੇ ਪਟਿਆਲੇ ਆਏ ਆ ਅੱਜ
ਨਹੀਂ, ਫਿਰ ਮੇਰੀ ਗੱਲ ਸੁਣੋ, ਤੁਸੀਂ ਰੇਟ ਸੀ ਬੱਚੇ ਵੱਡੇ ਪ- ਤੁਸੀਂ ਨੋਰਮਲ ਬਣੇ ਦਾ ਕਿੰਨਾ ਮੀਟਰ ਲੈਣਾ ਸੀ?
ਬਾਈ ਸ਼ੋਪ ਤੇ, ਦੇਖੋ ਲੈਂਦੇ ਆ ਕਿ ਨਹੀਂ ਲੈਂਦੇ।
ਤੁਸੀਂ ਢਾਈ ਮੀਟਰ 'ਚ ਮੈਂ ਨੋਰਮਲ ਸਲਵਾਰ ਬਣਾਉਣੀ ਹੈ।
ਤੁਸੀਂ ਉਹਨਾਂ ਦਾ ਉਹ ਉਹ ਇੱਕ ਅੱਸੀ ਲੈਣਾ ਸੀ।
ਮਤਲਬ ਇੱਕ ਅੱਸੀ ਬਣਦਾ ਹੁੰਦਾ ਕਹਿੰਦੇ।
ਜੇ ਸਲਵਾਰ ਬਣਾਉਂਦੇ ਆ ਨਾ, ਮੇਰਾ ਸਲਵਾਰ ਦੋ ਮੀਟਰ ਬਣਦਾ।
ਜੇ ਵੱਡੇ ਬਣੇ ਸਾਢੇ ਤਿੰਨ ਮੀਟਰ ਕੱਟਦੇ ਆਪਾਂ ਤੇ ਇੱਕ ਅੱਸੀ ਦਾ ਹੋਣਾ ਹਾਫ।
ਹਾਂ ਹਾਂ ਸਲਵਾਰ ਦਾ ਜ਼ਿਆਦਾ ਲੱਗਦਾ, ਸ਼ਰਟ ਦਾ ਘੱਟ ਲੱਗਦਾ। ਤੁਸੀਂ ਇੱਕ ਅੱਸੀ ਲੈਣਾ ਨਾ, ਇੱਕ ਅੱਸੀ।
ਅੱਗੇ ਵੇਖ ਲੈਂਦੇ ਆ, ਅੱਗੇ ਦੇਖ ਲੈ, ਕੋਈ ਨਹੀਂ। ਹਾਂ,
ਹੈਂ।
ਲੈ ਭਾਈ,
ये वाला कलर,
ਸੂਟ ਹੀ ਸੂਟ ਕਹਿੰਦੇ ਵੀ
ये वाला कलर
ਚੱਕ ਦੇ ਕੰਮ।
ਕੱਢਿਓ ਕਿਸ ਤਰ੍ਹਾਂ ਇਹ ਦੂਜੇ ਵੀਰ ਜੀ ਕਿੱਥੇ ਗਏ ਉਹ?
वो गए हैं जी, घर गए हैं।
ਕੀ ਰੇਂਜ ਹੈ ਇਹਦੀ ਸੂਟ ਦੀ?
ਇਹ ਤਾਂ ਉਹ ਹੈ, ਨਹੀਂ ਨਹੀਂ, ਕੋਟਨ ਚਾਹੀਦਾ ਹੈ, ਇਹ ਤਾਂ
ਇਹ ਲੀਲਨ ਆ ਗਈ ਨਾ।
कॉटन है।
ਲੀਲਨ ਹੈ। ਨਹੀਂ ਨਹੀਂ, ਇਹ ਤਾਂ ਲੀਲਨ ਹੈ, ਇਹ ਨਹੀਂ ਚਾਹੀਦਾ ਮੈਨੂੰ।
ਕਿੰਨੇ ਮੀਟਰ ਲੈਣਾ ਸੀਗਾ?
ਕਿਸ ਰੇਂਜ 'ਚ ਫਿਰ ਮੈਨੂੰ ਦੱਸ ਦੋ ਨਾ।
ਕੋਈ ਇੱਕ ਸੌ ਅੱਸੀ ਰੁਪਏ ਮੀਟਰ,
ਹੈਂ,
ਸੌ ਅੱਸੀ ਰੇਟ ਵੱਧ ਗਿਆ। ਉਹਨਾਂ ਨੂੰ ਲਾ ਦਾਂਗੇ ਰੇਟ। ਤੁਸੀਂ ਲੈਣਾ ਕਿੰਨੇ ਮੀਟਰ?
ਮੈਨੂੰ ਤਾਂ ਕੋਟਨ ਚਾਹੀਦਾ ਨਾ, ਕੋਟਨ ਦਾ ਦਿਖਾ ਫਿਰ ਮੈਂ ਤਾਂ ਹੀ।
ਬਲੂ ਦਿਖਾ ਦੇ, ਬਲੂ।
ਆਹ ਸੂਟ ਦਿਖਾਏ ਉੱਪਰ ਵਾਲਾ। ਹੂੰ।
ਕਲਰ ਤਾਂ ਕੋਈ ਠੀਕ ਹੈ।
ਹਾਂ।
ਕਿੰਨੇ ਮੀਟਰ ਲੈਣਾ ਸੀ ਮੈਨੂੰ ਦੱਸ
ਜਿਹੜੀ ਚੀਜ਼ ਲੈਣਾ ਹੈ ਉਹ ਲੈ ਲਓ ਪਹਿਲਾਂ।
ਮੈਂ ਦੇਖ ਲਾਂ ਸੂਟ।
ਦਿਓ। ਮੈਂ ਕਿਹਾ ਦੀਦੀ ਕਿੰਨੇ ਮੀਟਰ ਲੈਣਾ ਸੀਗਾ?
ਮੈਂ ਦੋ ਸਲਵਾਰ ਦਾ ਲਵਾਂਗੀ ਫਿਰ, ਇੱਕ ਸਲਵਾਰ ਦਾ ਕਿੰਨੇ ਮੀਟਰ ਆਏਗਾ?
ਨਾ
ਇੱਕ ਸਲਵਾਰ ਕਿੰਨੇ ਮੀਟਰ ਆਏਗਾ?
ਢਾਈ ਮੀਟਰ।
ਇਹ ਵੱਡਾ ਪੰਨਾ ਛੋਟਾ ਪੰਨਾ?
इसका छोटा पन्ना नेवी ब्लू ਹੈਗਾ ਤਾਂ ਪੱਟਾ ਮਾਰਨਾ जाम कॉटन या मनाल कॉटन नेवी ब्लू पता लग गया।
ਇਹਦੀ ਬੋਟਮ ਕਿਹੜੀ ਹੋਏਗੀ?
नेवी ब्लू कौन सी है?
भैया
उसमें ना लाइए, लीलन में नहीं लाना, कॉटन में देखना।
भैया ये कितने का है? ये बॉटम का कौन सी है?
बॉटम
ਲੈ ਵੀ ਕਹਿੰਦੇ ਸੂਟ ਹੈ ਸੂਟ ਲੈਣ ਕੁਛ ਹੋਰ ਆਉਂਦੇ ਆ, ਹੈਂ, ਮਿਲ ਕੁਛ ਹੋਰ ਜਾਂਦੇ ਆ।
क्या ਪੰਜਾਹ ਰੁਪਏ ਖੁੱਲੇ ਹੈ, ਪੰਜਾਹ ਦਾ ਨੋਟ ਹੈਗਾ।
ਆਹ ਸੋਹਣਾ ਸੂਟ ਵੈਸੇ ਨਾ।
ਪੰਜਾਹ ਦਾ ਹੈਗਾ, ਦਸ ਦਸ ਦੇ ਆ।
ਉਹ ਤੇ ਪੰਜ ਹੈ।
ਪੰਜਾਹ ਪੰਜਾਹ ਸੌ ਦਾ ਇੱਕ ਲੈ ਫੜ।
ਓਕੇ ਕਿ ਅੱਗੇ ਦੇਖਿਓ ਹੋਰ ਹੈ।
ਚਾਲੀ ਦਾ ਚਾਲੀ ਹੋਰ ਨਹੀਂ ਹੈਗੀ ਬਸ।
हाँ
ਉਹ ਹੈ ਨਹੀਂ ਚਾਲੀ, ਠੀਕ ਆ।
ਕੋਈ ਨਾ, ਦੇਖ ਲੈਂਦੇ ਹਾਂ।
बात कर ले भाई उससे, मालिक हो,
ਹਾਂ, ਕਰ ਲੈ, ਕੋਈ ਗੱਲ ਨਹੀਂ, ਉਹ ਤਾਂ ਫੜਾ ਤੂੰ
मालिक वो है।
ਕਰ ਲੈ, ਕਰ ਲੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਹੈਗੇ।
ਦੇ ਦੋ, ਮੈਂ ਦੇ ਹੁਣੇ।
ਲੈ ਜੀ, ਕਹਿੰਦੇ ਵੀ ਆਹ ਸੂਟ ਨੇ, ਠੀਕ ਆ। ਆਹ ਦੁਕਾਨ ਆ ਬਾਈ ਦੀ, ਓਨਰ ਉਹ ਖੜਿਆ, ਓਨਰ ਉਹ ਸਾਹਮਣੇ ਬੈਠਾ ਬਲੈਕ ਬਲੈਕ ਟੋਪੀ ਵਾਲਾ ਬਾਈ, ਠੀਕ ਆ। ਓਨਰ ਸਾਹਿਬ ਨੇ ਉਹ ਪੈਸੇ ਜੇਬ 'ਚ ਪਾ ਲਏ।
ਸਭ ਤੋਂ ਵੱਡਾ ਮਾਲਿਕ
ਬੜਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ,
ਏਸੀ ਮਾਰਕੀਟ ਦੇ ਕੋਲ ਇਹਨਾਂ ਦੀ ਸ਼ੋਪ ਹੈ।
ਠੀਕ ਆ। ਚਲੋ ਹੁਣ
ਮੈਂ ਬੰਦ ਕਰ ਲੈਣਾ।
ਲੈ ਫੜ। ਉਹ ਲਿਫਾਫਾ ਤਾਂ ਉਹ ਦੇ ਦਿਆ ਕਰੋ ਯਾਰ, ਵਧੀਆ ਲਿਫਾਫਾ ਤਾਂ ਵਧੀਆ ਦਿਆ ਕਰੋ ਯਾਰ।
ਇਹੀ ਰੱਖਦੇ ਆ।
ਉਹ ਬਲੈਕ ਵਾਲਾ ਉਹ ਪਏ ਨੇ ਜਿਹੜੇ,
ਉਹ ਵੱਡੇ ਕਸਟਮਰ
ਅਸੀਂ ਛੋਟੇ ਆ, ਅਸੀਂ ਵੱਡੇ ਬਣਾਂਗੇ ਕਦੇ ਨਾ ਕਦੇ।
ਕੋਈ ਨਾ, ਨਹੀਂ ਨਹੀਂ।
ਮੈਂ ਤਾਂ ਕਹਿੰਦਾ ਰੋਜ਼ ਆਓ ਸੂਟ ਲੈਣ।
ਰੋਜ਼ ਹੁਣ ਰੋਜ਼ ਪੈਸੇ ਵੀ ਚਾਹੀਦੇ ਨੇ ਰੋਜ਼ ਵਾਸਤੇ। ਰੋਜ਼ ਸੂਟ ਖਾਣੇ ਥੋੜ੍ਹੀ, ਰੋਟੀ ਵੀ ਖਾਣੀ ਆਪਾਂ ਨੇ।
ਆਹੀ ਸਹੀ ਗੱਲ ਹੈ।
ਫਿਰ ਚਲੋ।
ਅਰੇ ਜਦੋਂ ਜੋ ਮਰਜ਼ੀ ਲੈ ਸਕਦੇ ਆ ਇੱਥੋਂ, ਇਹ ਤਾਂ ਮਜ਼ਾਕ ਕਰ ਰਹੇ ਨੇ।
ਅੱਛਾ ਜੀ।
ਹੈ ਚਰਨ ਜੂਸ ਨਾ।
ਹੂੰ।
ਮੇਰਾ ਤਾਂ ਕਿੰਨਾ ਛੇਤੀ ਫਿਨਿਸ਼ ਹੋ ਗਿਆ।
ਉਹ ਲੈ ਵੀ ਚਰਨ ਜੂਸ ਵਾਲੇ ਆਏ ਆ।
ਡਸਟਬਿਨ ਚ ਗਿਆ।
ਮੈਡਮ ਨੇ ਕਰਾਇਆ ਅਨਾਰ ਜੂਸ ਤੇ ਆਪਾਂ ਨੇ ਪਪੀਤਾ ਸ਼ੇਕ। ਬਸ ਬਸ। ਲੋ ਜੀ, ਕਹਿੰਦੇ ਹੁਣ ਆ ਗਏ ਪਾਓ ਭਾਜੀ ਵਾਲਿਆਂ ਦੇ। ਪਾਓ ਭਾਜੀ ਖਾਣੀ ਮੈਡਮ ਨੇ ਕਹਿੰਦੇ। ਮੈਂ ਕਿਹਾ ਚਲੋ ਪਾਓ ਭਾਜੀ ਖਾ ਲੈਂਦੇ ਫਿਰ। ਬਾਹਰ ਸ਼ੋਭਾ ਯਾਤਰਾ ਨਿਕਲੀ ਆ।
ਫੇਮਸ ਹੈ ਇਹਨਾਂ ਦੀ, ਕਿਲਾ ਚੌਂਕ ਵਾਲਿਆਂ ਦੀ ਫੇਮਸ ਹੈ ਪਾਓ।
ਹਾਂ, ਕਿਲਾ ਚੌਂਕ ਵਾਲਿਆਂ ਦੀ ਫੇਮਸ ਆ ਬਈ ਇਹ ਪਾਓ ਭਾਜੀ। ਜਦੋਂ ਵੀ ਪਟਿਆਲੇ ਜਾਂਦੇ ਹਾਂ, ਖਾ ਕੇ ਜਾਂਦੇ ਆ।
ਗਵਰਨਮੈਂਟ ਪੇਪਰ
ਮਲਹੋਤਰਾ ਦੇ ਪਨੀਰ ਦੀ।
ਹਾਂ,
ਗਵਰਨਮੈਂਟ ਪੇਪਰ 'ਚ ਤੁਹਾਨੂੰ A to Z overall of India the history ਹੈ, ਕੀ ਕੀ ਆਰਟੀਕਲ ਨੇ ਸਾਰੇ ਲਾਅ ਦੇ।
ਪਾਓ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।